ਗੁਰੂ ਦੀ ਕਦੇ ਬੇਅਦਬੀ ਹੋਣੀ ਚਾਹੀਦੀ? ਮੈਂ ਸਨਾਤਨ ਧਰਮ ਤੋਂ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ ਸਾਡਾ ਇਤਨਾ ਸਤਿਕਾਰ, ਸੱਚਾ ਭਾਵ ਕਿਉਂ ਹੈ, ਮੈਂ ਸੰਗਤ ਨੂੰ ਦੱਸਣਾ ਚਾਹੁੰਦਾ। ਇਹਦਾ ਇੱਕ ਅਰਥ ਹੈ ਕਿ ਕਲਯੁਗ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਦੂਸਰੀ ਬਹੁਤ ਵੱਡੀ ਗੱਲ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰੀ ਦੁਨੀਆ ਵਿੱਚ ਇੱਕਮਾਤਰ ਗ੍ਰੰਥ ਹੈ ਜਿਸ ਵਿੱਚ ਕਿਸੇ ਇੱਕ ਮਹਾਂਪੁਰਖ ਦਾ ਉਪਦੇਸ਼ ਨਹੀਂ ਹੈ। ਤੇ ਨੌਵੇਂ ਪਾਤਸ਼ਾਹ ਕੀ ਕਹਿੰਦੇ ਹਨ? ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਾ ਸਿਮਰਤ ਗਣਕਾ ਸੀ ਉਦਰੀ, ਤਾਕਾ ਜਸ ਉਰ ਧਾਰੋ। ਵਿੱਚ ਕੋਈ ਐਸਾ ਗ੍ਰੰਥ ਨਹੀਂ ਮਿਲੇਗਾ ਜਿਸ ਵਿੱਚ ਹਰ ਤਬਕੇ ਦੀ, ਭਾਵ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ, ਉਹਨਾਂ ਦੀ ਬਾਣੀ ਹੋਵੇ। ਅਨਪੜ੍ਹ ਇਨਸਾਨ ਵੀ ਗੁਰਬਾਣੀ ਯਾਦ ਕਰ ਸਕਦਾ ਹੈ, ਕੰਠ ਕਰ ਸਕਦਾ ਹੈ, ਗੁਰੂ ਦੀ ਸਿੱਖਿਆ ਲੈ ਸਕਦਾ ਹੈ। ਕੀ ਇਹੋ ਜਿਹੇ ਗੁਰੂ ਦੀ ਕਦੇ ਬੇਅਦਬੀ ਹੋਣੀ ਚਾਹੀਦੀ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਗੀਤਾ ਨੂੰ ਅਗਰ ਆਪ ਜੀ ਨੇ ਪੜ੍ਹਨਾ ਹੈ ਤੇ ਆਪ ਜੀ ਨੂੰ ਸੰਸਕ੍ਰਿਤ ਸਿੱਖਣੀ ਪੈਣੀ ਹੈ, ਬੜੀ ਔਖੀ ਭਾਸ਼ਾ ਹੈ। ਅਗਰ ਆਪ ਜੀ ਨੇ ਕੁਰਾਨ ਨੂੰ ਪੜ੍ਹਨਾ ਹੈ, ਆਪ ਨੂੰ ਅਰਬੀ ਭਾਸ਼ਾ ਸਿੱਖਣੀ ਪੈਣੀ ਹੈ। ਅਗਰ ਆਪਨੇ ਬਾਈਬਲ ਪੜ੍ਹਨੀ ਹੈ ਤੇ ਆਪ ਜੀ ਨੂੰ ਲੈਟਿਨ ਭਾਸ਼ਾ ਜਾਂ ਅੰਗਰੇਜ਼ੀ ਭਾਸ਼ਾ ਸਿੱਖਣੀ ਪੈਣੀ ਹੈ। ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਲਈ ਕਿਸੇ ਭਾਸ਼ਾ ਦੀ ਜ਼ਰੂਰਤ ਨਹੀਂ ਹੈ। ਕਿ ਧਰਮ ਇੱਕ ਹੈ, ਉਹ ਕੀ ਹੈ? ਸਗਲ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕਾ ਨਾਮ ਜਪ ਨਿਰਮਲ ਕਰਮ। ਜਿੱਥੋਂ ਸਾਨੂੰ ਸਿੱਖਿਆ ਮਿਲਦੀ ਹੈ, ਜਿੱਥੋਂ ਸਾਨੂੰ ਗਿਆਨ ਮਿਲਦਾ ਹੈ, ਉਹ ਗ੍ਰੰਥ, ਉਹ ਚਾਹੇ ਗੀਤਾ ਹੈ, ਚਾਹੇ ਅਲੱਗ-ਅਲੱਗ ਧਰਮਾਂ ਦੇ ਗ੍ਰੰਥ ਹਨ, ਉਹਨਾਂ ਦੀ ਬੇਅਦਬੀ ਕਦੇ ਨਹੀਂ ਹੋਣੀ ਚਾਹੀਦੀ। ਮੈਂ ਸਾਡੇ ਸਨਾਤਨੀ ਸਮਾਜ ਨੂੰ ਵੀ ਇਹ ਕਹਿੰਦਾ ਹਾਂ ਕਿ ਜਦ ਅਸੀਂ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹਾਂ ਨਾ, ਤੇ ਸਾਨੂੰ ਪਤਾ ਲੱਗਦਾ ਕਿ ਕੀ ਮਹਾਨਤਾ ਹੈ। ਉਹ ਸਰਕਾਰਾਂ ਨੂੰ ਵੀ ਪਤਾ ਹੈ ਅਤੇ ਜਿਤਨੀਆਂ ਵੀ ਸਰਕਾਰਾਂ ਸ਼ਾਇਦ ਪੰਜਾਬ ਚੋਂ ਹਟੀਆਂ ਹਨ, ਜਿਨ੍ਹਾਂ ਦਾ ਦੁਬਾਰਾ ਆਉਣ ਦਾ ਲੱਗਦਾ ਕਿ ਆ ਹੀ ਨਹੀਂ ਸਕਦੀਆਂ, ਉਹਨਾਂ ਪਿੱਛੇ ਇੱਕਮਾਤਰ ਕਾਰਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਸ਼ਹੀਦਾਂ ਦੀ ਧਰਤੀ ਮਾਤਾ ਗੁਜਰ ਕੌਰ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ, ਉਹਨਾਂ ਦੀ ਜੋ ਸ਼ਹੀਦੀ ਸਥਾਨ ਹਨ, ਸ਼ਾਇਦ ਪੂਰੇ ਸੰਸਾਰ ਵਿੱਚ ਇੱਦਾਂ ਦੀ ਸ਼ਹੀਦੀ ਦਾ ਕੋਈ ਉਦਾਹਰਣ ਨਹੀਂ ਹੈ ਪੂਰੇ ਸੰਸਾਰ ਵਿੱਚ। ਪਰ ਅੱਜ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਇੱਕ ਅਰਦਾਸ ਕਰਨ ਆਏ ਹਾਂ ਕਿ ਜਿੱਥੋਂ ਸਾਨੂੰ ਸਿੱਖਿਆ ਮਿਲਦੀ ਹੈ, ਜਿੱਥੋਂ ਸਾਨੂੰ ਗਿਆਨ ਮਿਲਦਾ ਹੈ, ਉਹ ਗ੍ਰੰਥ, ਉਹ ਚਾਹੇ ਗੀਤਾ ਹੈ, ਚਾਹੇ ਅਲੱਗ-ਅਲੱਗ ਧਰਮਾਂ ਦੇ ਗ੍ਰੰਥ ਹਨ, ਉਹਨਾਂ ਦੀ ਬੇਅਦਬੀ ਕਦੇ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਸਾਡਾ ਜੀਵਨ ਦਾ ਆਧਾਰ ਹਨ। ਅਸੀਂ ਸਭ ਤੋਂ ਪਹਿਲਾਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਫਤਿਹ ਆਪ ਜੀ ਦੇ ਅਰਜ਼ ਕਰਦਾ ਹਾਂ, ਸਾਰੇ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਦੇ ਚਰਨਾਂ ਵਿੱਚ ਦੋ ਚਾਰ ਹੀ ਬੇਨਤੀਆਂ ਕਰਨੀਆਂ ਹਨ, ਕਿਉਂਕਿ ਮੇਰੇ ਤੋਂ ਪਹਿਲਾਂ ਜਿਤਨੇ ਵੀ ਬੁਲਾਰੇ ਜਾਂ ਮਹਾਂਪੁਰਖ ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਆਪਣੇ ਵਿਚਾਰ ਰੱਖੇ, ਉਹਨਾਂ ਦੇ ਅੰਦਰ ਜੋ ਦਰਦ ਹੈ, ਜੋ ਦੁੱਖ ਹੈ, ਉਹ ਸਾਨੂੰ ਸਾਰਿਆਂ ਨੂੰ, ਸਾਰਿਆਂ ਦੇ ਅੰਦਰ ਹੀ ਉਹ ਦੁੱਖ ਹੈ, ਉਹ ਕਹਿਣ ਦੀ ਗੱਲ ਨਹੀਂ ਹੈ। ਉਹ ਸਰਕਾਰਾਂ ਨੂੰ ਵੀ ਪਤਾ ਹੈ ਅਤੇ ਜਿਤਨੀਆਂ ਵੀ ਸਰਕਾਰਾਂ ਸ਼ਾਇਦ ਪੰਜਾਬ ਚੋਂ ਹਟੀਆਂ ਹਨ, ਜਿਨ੍ਹਾਂ ਦਾ ਦੁਬਾਰਾ ਆਉਣ ਦਾ ਲੱਗਦਾ ਕਿ ਆ ਹੀ ਨਹੀਂ ਸਕਦੀਆਂ, ਉਹਨਾਂ ਪਿੱਛੇ ਇੱਕ ਮਾਤਰ ਕਾਰਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਇਹ ਸਾਰਿਆਂ ਨੂੰ ਪਤਾ ਹੈ। ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਮੈਂ ਸਨਾਤਨ ਧਰਮ ਤੋਂ ਹਾਂ, ਮੈਂ ਗੀਤਾ ਨੂੰ ਬਹੁਤ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦਾ ਹਾਂ, ਕਿਉਂਕਿ ਗੀਤਾ ਇੱਕ ਇੱਦਾਂ ਦਾ ਗ੍ਰੰਥ ਹੈ ਜਿਸ ਵਿੱਚ ਜੀਵਨ ਦੀ ਹਰ ਜਾਂਚ ਹੈ। ਪੂਰਨ ਰੂਪ ਤੇ ਅਗਰ ਉਸ ਤੇ ਅਮਲ ਕੀਤਾ ਜਾਵੇ, ਅਸੀਂ ਪਰਮਾਤਮਾ ਦੀ ਅੰਦਰੋਂ ਅਨਹਦ ਨਾਦ ਨੂੰ ਸੁਣ ਸਕਦੇ ਹਾਂ, ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ। ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ ਸਾਡਾ ਇਤਨਾ ਸਤਿਕਾਰ, ਸੱਚਾ ਭਾਵ ਕਿਉਂ ਹੈ, ਮੈਂ ਸੰਗਤ ਨੂੰ ਦੱਸਣਾ ਚਾਹੁੰਦਾ। ਹੁਣੇ ਹੀ ਦਮਦਮੀ ਟਕਸਾਲ ਤੋਂ ਜੋ ਗੁਰਮੁਖ ਸਾਡੇ ਦਰਮਿਆਨ ਆਪਣੇ ਵਿਚਾਰ ਰੱਖ ਕੇ ਗਏ, ਉਹਨਾਂ ਨੇ ਇੱਕ ਗੱਲ ਕਹੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਪਿੱਛੇ ਲੱਗਣਾ ਹੈ। ਇਹਦਾ ਕੀ ਅਰਥ ਹੈ? ਇਹਦਾ ਇੱਕ ਅਰਥ ਹੈ ਕਿ ਕਲਯੁਗ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਕਲਯੁਗ ਦਾ ਗੁਰੂ ਕੌਣ ਹੈ ਜੀ? ਗੁਰੂ ਗ੍ਰੰਥ ਸਾਹਿਬ।
ਚਾਹੇ ਉਹ ਕੋਈ ਵੀ ਧਰਮ ਵਾਲਾ ਕਿਉਂ ਨਾ ਹੋਵੇ, ਕਿਉਂਕਿ ਧਰਮ ਇੱਕ ਹੈ। ਉਹ ਕੀ ਹੈ? ਸਗਲ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕਾ ਨਾਮ ਜਪ ਨਿਰਮਲ ਕਰਮ। ਜਿਹੜਾ ਹਰੀ ਦਾ ਨਾਮ ਜਪਦਾ, ਰੱਬ ਦਾ ਨਾਮ ਜਪਦਾ। ਔਰ ਉਹ ਕਿਸ ਨੇ ਸਿਖਾਇਆ? ਕਲਯੁਗ ਦੇ ਅੰਦਰ ਉਹ ਸੇਧ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਜ਼ਿਆਦਾ ਸਾਨੂੰ ਕੋਈ ਨਹੀਂ ਦੇ ਸਕਦਾ। ਕਿਸ ਤਰ੍ਹਾਂ? ਆਪ ਜੀ ਦੇਖੋ ਕਿ ਗੀਤਾ ਨੂੰ ਅਗਰ ਆਪ ਜੀ ਨੇ ਪੜ੍ਹਨਾ ਹੈ ਤੇ ਆਪ ਜੀ ਨੂੰ ਸੰਸਕ੍ਰਿਤ ਸਿੱਖਣੀ ਪੈਣੀ ਹੈ, ਬੜੀ ਔਖੀ ਭਾਸ਼ਾ ਹੈ। ਅਗਰ ਆਪ ਜੀ ਨੇ ਕੁਰਾਨ ਨੂੰ ਪੜ੍ਹਨਾ ਹੈ, ਆਪ ਨੂੰ ਅਰਬੀ ਭਾਸ਼ਾ ਸਿੱਖਣੀ ਪੈਣੀ ਹੈ। ਅਗਰ ਆਪਨੇ ਬਾਈਬਲ ਪੜ੍ਹਨੀ ਹੈ ਤੇ ਆਪ ਜੀ ਨੂੰ ਲੈਟਿਨ ਭਾਸ਼ਾ ਜਾਂ ਅੰਗਰੇਜ਼ੀ ਭਾਸ਼ਾ ਸਿੱਖਣੀ ਪੈਣੀ ਹੈ। ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਲਈ ਕਿਸੇ ਭਾਸ਼ਾ ਦੀ ਜ਼ਰੂਰਤ ਨਹੀਂ ਹੈ। ਏਸ਼ੀਆ ਪੈਸੀਫਿਕ, ਪੂਰਾ ਭਾਰਤ ਵਰਸ਼ 'ਚ ਜਿੰਨੀਆਂ ਵੀ ਭਾਸ਼ਾਵਾਂ ਹਨ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹਨ। ਕੋਈ ਵੀ ਪੜ੍ਹ ਸਕਦਾ ਹੈ, ਅਨਪੜ੍ਹ ਇਨਸਾਨ ਵੀ ਗੁਰਬਾਣੀ ਯਾਦ ਕਰ ਸਕਦਾ ਹੈ, ਕੰਠ ਕਰ ਸਕਦਾ ਹੈ, ਗੁਰੂ ਦੀ ਸਿੱਖਿਆ ਲੈ ਸਕਦਾ ਹੈ। ਕੀ ਇਹੋ ਜਿਹੇ ਗੁਰੂ ਦੀ ਕਦੇ ਬੇਅਦਬੀ ਹੋਣੀ ਚਾਹੀਦੀ ਹੈ? ਦੂਸਰੀ ਬਹੁਤ ਵੱਡੀ ਗੱਲ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰੀ ਦੁਨੀਆ ਵਿੱਚ ਇੱਕਮਾਤਰ ਗ੍ਰੰਥ ਹੈ ਜਿਸ ਵਿੱਚ ਕਿਸੇ ਇੱਕ ਮਹਾਂਪੁਰਖ ਦਾ ਉਪਦੇਸ਼ ਨਹੀਂ ਹੈ। ਜਿਸ ਤਰ੍ਹਾਂ ਗੀਤਾ ਵਿੱਚ ਸ੍ਰੀ ਕ੍ਰਿਸ਼ਨ ਭਗਵਾਨ ਦਾ ਉਪਦੇਸ਼ ਹੈ, ਰਮਾਇਣ ਰਾਮ ਭਗਵਾਨ ਦੇ ਆਧਾਰ ਤੇ ਲਿਖੀ ਗਈ ਹੈ, ਕੁਰਾਨ ਮੁਹੰਮਦ ਸਾਹਿਬ ਦੇ ਆਧਾਰ ਤੇ ਹੈ, ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਭਾਰਤ ਵਰਸ਼ ਦੇ ਜਿਤਨੇ ਵੀ ਮਹਾਂਪੁਰਖ ਉਹ ਪ੍ਰਮਾਤਮਾ ਦੇ ਧੁਰਧਾਮ ਪਹੁੰਚੇ, ਸੱਚਖੰਡ ਪਹੁੰਚੇ, ਜਿਹੜੇ ਉਸ ਨਾਲ ਇੱਕ ਮਿੱਕ ਹੋ ਗਏ, ਉਹਨਾਂ ਸਾਰਿਆਂ ਦੀ ਬਾਣੀ ਹੈ। ਚੌਥੀ ਗੱਲ, ਪੂਰੇ ਸੰਸਾਰ ਵਿੱਚ ਕੋਈ ਐਸਾ ਗ੍ਰੰਥ ਨਹੀਂ ਮਿਲੇਗਾ ਜਿਸ ਵਿੱਚ ਹਰ ਤਬਕੇ ਦੀ, ਭਾਵ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ, ਉਹਨਾਂ ਦੀ ਬਾਣੀ ਹੋਵੇ। ਕੇਵਲ ਔਰ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਤਰ੍ਹਾਂ ਦੇ ਗੁਰੂ ਹਨ ਜਿਸ ਦੇ ਅੰਦਰ ਜਿੱਥੇ ਭਗਤ ਰਵਿਦਾਸ ਦੀ ਬਾਣੀ ਹੈ, ਨਾਮਦੇਵ ਦੀ ਬਾਣੀ ਹੈ, ਕਬੀਰ ਸਾਹਿਬ ਦੀ ਬਾਣੀ ਹੈ, ਉੱਥੇ ਹੀ ਜੈਦੇਵ, ਰਾਮਾਨੰਦ ਅਤੇ ਗੁਰੂ ਸਾਹਿਬਾਨ ਦੀ ਬਾਣੀ ਹੈ। ਕੋਈ ਫਰਕ ਨਹੀਂ। ਮੈਂ ਸਾਡੇ ਸਨਾਤਨੀ ਸਮਾਜ ਨੂੰ ਵੀ ਇਹ ਕਹਿਣਾ ਹਾਂ ਕਿ ਜਦ ਅਸੀਂ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹਾਂ ਨਾ, ਤੇ ਸਾਨੂੰ ਪਤਾ ਲੱਗਦਾ ਕਿ ਕੀ ਮਹਾਨਤਾ ਹੈ। ਕੋਈ ਬੇਅਦਬੀ ਬਾਰੇ ਸੋਚ ਵੀ ਨਹੀਂ ਸਕਦਾ। ਕੀ ਕਹਿੰਦੇ ਹਨ? ਆਪਾਂ ਹੁਣੇ ਹੀ ਨੌਵੀਂ ਪਾਤਸ਼ਾਹੀ ਦਾ ਸ਼ਹੀਦੀ ਜੋ ਸਮਾਗਮ ਆ ਰਹੇ ਹਨ ਸ਼ਤਾਬਦੀ, ਤੇ ਨੌਵੇਂ ਪਾਤਸ਼ਾਹ ਕੀ ਕਹਿੰਦੇ ਹਨ? ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਾ ਸਿਮਰਤ ਗਣਕਾ ਸੀ ਉਦਰੀ, ਤਾਕਾ ਜਸ ਉਰ ਧਾਰੋ। ਅਟਲ ਭਇਓ ਧਰੂ ਜਾ ਕੇ ਸਿਮਰਨ, ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਦ ਕੋ ਸੁਆਮੀ, ਤੈ ਕਾਹੇ ਬਿਸਰਾਇਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾ ਤੇ ਛੂਟਾ। ਮਹਿਮਾ ਨਾਮ ਕਹਾਂ ਲੋ ਬਰਨੂ, ਰਾਮ ਕਹਿਤ ਬੰਧਨ ਤੇ ਟੂਟਾ। ਅਜਾਮਿਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾਮਣ, ਤੈ ਭੀ ਉਤਰਸ ਪਾਰਾ। ਹੁਣ ਦੇਖੋ, ਨੌਵੀਂ ਪਾਤਸ਼ਾਹ ਕਿਹੜੇ ਉਦਾਹਰਨ ਲੈ ਰਹੇ ਨੇ? ਧਰੂ ਭਗਤ ਦਾ, ਗਣਕਾ ਦਾ, ਅਜਾਮਲ ਜਿਹਨੂੰ ਵਿਸ਼ਨੂੰ ਭਗਵਾਨ ਨੇ ਤਾਰ ਦਿੱਤਾ। ਆਪ ਜੀ ਨੇ ਕੋਈ ਫਰਕ ਨਹੀਂ ਰੱਖਿਆ। ਤੇ ਅਸੀਂ ਗੁਰੂ ਗ੍ਰੰਥ ਸਾਹਿਬ ਵਾਸਤੇ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਅਸੀਂ ਫਰਕ ਰੱਖੀਏ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਹਿੰਦੇ ਹਨ, ਸਤਯੁਗ ਤੇ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੇ ਤੇ ਮਾਣਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਬੈ ਭਗਤੈ ਜਨ ਦਿਓ, ਕਲਯੁਗ ਪ੍ਰਮਾਣ ਨਾਨਕ ਅੰਗਦ ਗੁਰ ਅਮਰ ਕਹਾਇਓ। ਆਪ ਜੀ ਦੇਖੋ ਕਿ ਕਲਯੁਗ 'ਚ ਜਦੋਂ ਸਾਰਾ ਕੁਝ ਇਕੱਠਾ ਕਰਕੇ ਪ੍ਰਤੱਖ ਰੂਪ 'ਚ ਗੁਰੂ ਸਾਹਿਬ ਦਾ ਸਾਰਾ ਉਪਦੇਸ਼, ਵੇਦਾਂ ਦਾ ਸਾਰਾ ਉਪਦੇਸ਼, ਸਾਰੇ ਗ੍ਰੰਥਾਂ ਦਾ ਸਾਰਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਸ਼ਾਮਲ ਕਰ ਦਿੱਤਾ, ਫਿਰ ਸਾਨੂੰ ਹੋਰ ਕੀ ਸੋਚਣ ਦੀ ਜ਼ਰੂਰਤ ਹੈ? ਇਸ ਲਈ ਜਿੱਥੇ ਅਸੀਂ ਸਰਕਾਰ ਨੂੰ ਇਹ ਪੂਰੀ ਜ਼ੋਰਦਾਰ ਢੰਗ ਨਾਲ ਸਾਰੇ ਸੰਤਾਂ ਵੱਲੋਂ, ਕਿਉਂਕਿ ਮੈਂ ਸੰਤ ਸਮਾਜ ਦਾ, ਇੰਟਰਨੈਸ਼ਨਲ ਸੰਤ ਸਮਾਜ ਦਾ ਚੇਅਰਪਰਸਨ ਵੀ ਹਾਂ, ਔਰ ਮਾਲਿਕ ਦੀ ਦਇਆ ਨਾਲ, ਉਹਦੀ ਬਖਸ਼ਿਸ਼ ਨਾਲ, ਸੰਗਤਾਂ ਦੇ ਪ੍ਰੇਮ ਦੇ ਨਾਲ ਪੂਰੇ ਦੇਸ਼ ਦੇ ਨਹੀਂ, ਪੂਰੇ ਸੰਸਾਰ ਦੇ ਸੰਤ ਮੇਰੇ ਬੜੇ ਆਪਸੀ ਭਾਈਚਾਰਾ ਹੈ, ਆਪਸੀ ਮੇਲ ਵਰਤਨ ਹੈ। ਐਸਾ ਨਹੀਂ ਹੈ ਕਿ ਉਹ ਨਹੀਂ ਆਏ ਤੇ ਸਾਡੇ ਨਾਲ ਨਹੀਂ ਹਨ, ਸਭ ਨਾਲ ਹਨ। ਥੋੜਾ ਹਰੇਕ ਦੀ ਵਿਵਸਥਾ ਹੁੰਦੀ ਹੈ। ਭਾਈ ਸਾਹਿਬ ਨਾਲ ਮੈਂ ਗੱਲ ਕੀਤੀ ਸੀ, ਕਿਉਂਕਿ ਬੜੇ ਵਿਦਵਾਨ ਹਨ, ਬਹੁਤ ਸੁਚੱਜੇ ਢੰਗ ਨਾਲ ਇਹ ਚਲਾ ਰਹੇ ਹਨ, ਕਿ ਆਪਾਂ ਸੰਤਾਂ ਨੂੰ ਮਿਲ ਕੇ ਟਾਈਮ ਲੈ ਕੇ ਇੱਕ ਵੱਡਾ ਪ੍ਰੋਗਰਾਮ ਵਿੱਢੀਏ। ਲੇਕਿਨ ਇਹਨਾਂ ਨੇ ਕਿਹਾ ਨਹੀਂ, ਸਾਡਾ ਟਾਰਗੇਟ ਇਹ ਨਹੀਂ ਹੈ ਕਿ ਅਸੀਂ ਬਹੁਤ ਸੰਗਤ ਇਕੱਠੀ ਕਰਨੀ ਹੈ, ਸਾਰੇ ਸੰਤ ਬੁਲਾਣੇ ਹਨ। ਸਾਡਾ ਟਾਰਗੇਟ ਹੈ ਕਿ ਅਸੀਂ ਸਰਕਾਰ ਨੂੰ ਜਗਾਉਣਾ ਹੈ, ਸਰਕਾਰ ਨੂੰ ਦੱਸਣਾ ਹੈ ਕਿ ਭਾਈ ਜਦੋਂ ਪੂਰਾ ਪੰਜਾਬ ਪੂਰਾ ਦੇਸ਼ ਜਦ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ ਪਹਿਲੀ ਵਾਰ, ਸਾਰੇ ਸੜਕਾਂ ਤੇ ਆ ਗਏ। ਇੱਕ ਸਰਕਾਰ ਜਿਹੜੀ ਬੜੀ ਤਾਕਤਵਰ ਸਰਕਾਰ ਸੀ, ਧਰਮ ਦੇ ਨਾਮ ਤੋਂ ਕਈ ਸਾਲਾਂ ਤੋਂ ਲਗਾਤਾਰ ਦਸ਼ਕਾਂ ਤੋਂ ਰਾਜ ਕਰ ਰਹੀ ਸੀ, ਅਗਰ ਉਹ ਇਸ ਗੱਲ ਤੇ ਖਤਮ ਹੋ ਗਈ ਤਾਂ ਇਸ ਤੋਂ ਵੱਡਾ ਕੀ ਪ੍ਰਮਾਣ ਚਾਹੀਦਾ ਹੈ? ਇਸ ਲਈ ਇਹਨਾਂ ਨੇ ਕਿਹਾ, ਨਹੀਂ, ਅਸੀਂ ਗੁਰੂ ਘਰ 'ਚ ਬੈਠ ਕੇ ਇੱਕ ਵਾਰ ਆਪਣੇ ਜੋ ਵੀ ਆ ਸਕਦੇ ਹਨ ਉਹ ਸਾਰੇ ਆਣ, ਜਿਹਨਾਂ ਕੋਲ ਟਾਈਮ ਹੈ, ਅਸੀਂ ਇੱਕ ਵਾਰ ਸਰਕਾਰ ਨੂੰ ਦੱਸ ਦਈਏ, ਉਸ ਤੋਂ ਬਾਅਦ ਅਸੀਂ ਬਹੁਤ ਵੱਡਾ ਪ੍ਰੋਗਰਾਮ ਵਿੱਢਾਂਗੇ, ਜੋ ਅਗਲੀ ਕਾਰਵਾਈ ਅਸੀਂ ਬੈਠ ਕੇ ਸੋਚ ਵਿਚਾਰ ਕੇ ਕਰਾਂਗੇ। ਲਾਸਟ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਗੁਰੂ ਸਾਹਿਬ ਕਿਸੇ ਇੱਕ ਦੇ ਨਹੀਂ ਹਨ, ਪੂਰੀ ਦੁਨੀਆ ਵਾਸਤੇ ਹਨ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨੋਂ ਕੋ ਸਾਂਝਾ, ਸਭੈ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦੀਸੈ ਬਾਹਰਾ ਜੀਉ। ਇਹ ਗੁਰੂ ਸਾਹਿਬ ਨੇ ਕਰਕੇ ਦਿਖਾਇਆ, ਸਾਰੇ ਮਹਾਂਪੁਰਖਾਂ ਦੀ ਬਾਣੀ ਲੈ ਲਓ। ਆਪ ਜੀ ਹੈਰਾਨ ਹੋਵੋਗੇ ਜਦੋਂ ਧਿਆਨ ਨਾਲ ਪੜ੍ਹੋਗੇ, ਇਤਨੀ ਜ਼ਿਆਦਾ ਵਡਿਆਈ ਹੈ ਹਰੇਕ ਸੰਤ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ, ਕਿਸੇ ਦੀ ਨਿੰਦਾ ਨਹੀਂ ਹੈ। ਇਤਨਾ ਪ੍ਰੇਮ ਸਿਖਾਇਆ ਹੈ, ਜਿਹੜਾ ਪ੍ਰੇਮ ਸਿਖਾਉਂਦਾ ਹੈ ਉਸ ਗੁਰੂ ਨੂੰ ਅਸੀਂ ਨਫ਼ਰਤ ਕਰਦੇ ਹਾਂ। ਜਿਹੜਾ ਨਫ਼ਰਤ ਕਰਦਾ ਹੈ ਉਸ ਨੂੰ ਗੁਰੂ ਸਾਹਿਬ ਖੁਦ ਦੇਖਦੇ ਹਨ। ਐਸਾ ਨਹੀਂ ਹੈ ਸਰਕਾਰ ਦੇ ਦਿਲ ਵਿੱਚ ਵੀ ਉਹਨਾਂ ਨੇ ਵਸਣਾ ਹੈ, ਆਪੇ ਕਰ ਲੈਣਾ ਹੈ। ਅੰਤ ਵਿੱਚ ਮੈਂ ਗੁਰੂ ਸਾਹਿਬ ਦਾ ਇੱਕ ਸ਼ਬਦ ਸਾਰੀ ਸੰਗਤ ਨੂੰ ਉਤਸ਼ਾਹ ਆਏ ਤਾਂ ਕਿ ਆਪ ਦੇ ਸਾਹਮਣੇ ਰੱਖਣਾ ਚਾਹੂੰਗਾ। ਗੁਰਬਾਣੀ ਨੇ ਕਿਹਾ, ਮਨ ਕਿਉਂ ਬੈਰਾਗ ਕਰੇਗਾ? ਸਾਨੂੰ ਜ਼ਿਆਦਾ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਕਿਉਂ? ਸਤਿਗੁਰ ਮੇਰਾ ਪੂਰਾ, ਮਨਸਾ ਕਾ ਦਾਤਾ, ਸਭ ਸੁਖ ਨਿਧਾਨ, ਅੰਮ੍ਰਿਤਸਰ ਸਦ ਹੀ ਭਰਪੂਰਾ। ਗੁਰੂ ਕੋਲ ਅੰਮ੍ਰਿਤ ਦਾ ਸਰੋਵਰ ਹੈ, ਜੇ ਅਮਰ ਹੋਣਾ ਤੇ ਇਹਦੀ ਸ਼ਰਨ ਵਿੱਚ ਆ ਜਾਓ। ਅਗਰ ਅਸੀਂ